ਲੋ ਜੀ ਦੋਸਤੋ, ਹਾਲ ਨੰਬਰ 2 ਦੀ ਵੀਡੀਓ ਆਪਾਂ ਕਰਨ ਲੱਗੇ ਹਾਂ ਤੁਹਾਡੇ ਵਾਸਤੇ। ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। MSME ਦੀਆਂ ਜਿੰਨੀਆਂ ਵੀ ਮਸ਼ੀਨਾਂ ਨੇ, ਅਗਰ ਤੁਸੀਂ ਆਪਣਾ ਉਦਯੋਗ ਬਿਜ਼ਨਸ ਕਰਨਾ ਚਾਹੁੰਦੇ ਹੋ, ਉਹ ਵੀ ਇਸ ਤਰ੍ਹਾਂ ਤੁਹਾਨੂੰ ਇੱਥੇ ਮਸ਼ੀਨਾਂ ਮਿਲ ਜਾਣ। ਘੱਟ ਜਗ੍ਹਾ ਦੇ ਵਿੱਚ ਤੁਸੀਂ ਕਾਫੀ ਅੱਛਾ ਬਿਜ਼ਨਸ ਜਿਹੜਾ ਕਰ ਸਕਦੇ ਹੋ। ਜਿੱਦਾਂ ਹੁਣ ਆਹ ਮਸ਼ੀਨ ਦੇਖ ਸਕਦੇ ਹਾਂ ਆਪਾਂ, ਇਹ ਮੋਲਡਿੰਗ ਮਸ਼ੀਨ ਹੈਗੀ ਹੈ। ਜਿੱਦਾਂ ਦੇ ਇਹ ਮਟੀਰੀਅਲ ਤਿਆਰ ਕਰਕੇ ਦੇ ਰਹੀ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹ ਤਿਆਰ ਕਰਦੀ ਹੈ ਮਸ਼ੀਨ। ਪਲਾਸਟਿਕ ਦੀਆਂ ਕੋਈ ਵੀ ਮਸ਼ੀਨਾਂ ਤਿਆਰ ਕਰਦੀ ਆ। ਆਹ ਦੇਖੋ, ਠੀਕ ਹੈ ਜੀ, ਅਲੱਗ-ਅਲੱਗ ਸਾਈਜ਼ ਦੇ ਅਲੱਗ-ਅਲੱਗ ਕੰਪੋਨੈਂਟ ਜਿਹੜੇ ਤੁਸੀਂ ਤਿਆਰ ਕਰਨੇ ਹੈਗੇ ਆ, ਇਸ ਮਸ਼ੀਨ ਨਾਲ ਤਿਆਰ ਹੋ ਜਾਣਗੇ। ਆਹ ਤੁਸੀਂ ਦੇਖ ਸਕਦੇ ਹੋ। ਜੇ ਕੀਮਤ ਦੀ ਗੱਲ ਕਰੀਏ ਤਾਂ 15 ਕੁ ਲੱਖ ਇਹਦੀ ਕੀਮਤ ਹੈਗੀ ਆ ਪੂਰੀ। ਇੱਥੇ ਇਹਦਾ ਫੀਡਿੰਗ ਪੁਆਇੰਟ ਹੈ। ਕੱਚਾ ਮਾਲ ਜਿਹੜਾ ਇਸ ਜਗ੍ਹਾ ਤੇ ਪੈਂਦਾ ਹੈ ਹੌਪਰ ਦੇ ਵਿੱਚ, ਉਸ ਤੋਂ ਬਾਅਦ ਤਿਆਰ ਹੋ ਕੇ ਇਸ ਪੁਆਇੰਟ ਤੇ ਜਿਹੜੇ ਹੀਟਰ ਲੱਗੇ ਹੋਏ ਨੇ ਤੇ ਉਹ ਹੀਟਰ ਗਰਮ ਕਰਕੇ ਬੈਕ ਸਾਈਡ ਤੇ ਲੈ ਕੇ ਆਉਂਦੇ ਨੇ। ਬੈਕ ਸਾਈਡ ਤੇ ਜਦੋਂ ਇੱਥੇ ਆ ਜਾਂਦਾ ਤੇ ਇਹ ਜਿਹੜਾ ਸਕੰਜਾ ਹੈਗਾ ਉਹਦਾ ਸਾਈਜ਼ ਦੇ ਮੁਤਾਬਕ ਉਹਨੂੰ ਢਾਲ ਦਿੰਦਾ। ਜਿੱਦਾਂ ਤੁਸੀਂ ਇਹ ਇਦਾਂ ਦੇ ਮਟੀਰੀਅਲ ਇਹ ਜਿਹੜੇ ਸਾਰੇ ਬਣ ਜਾਂਦੇ ਹੈਗੇ ਆ। MSME ਜੇ ਜਿਨ੍ਹਾਂ ਕੋਲ ਸਰਟੀਫਿਕੇਟ ਨੇ ਜਾਂ ਲਘੂ ਉਦਯੋਗ ਛੋਟੇ MSME, ਘਰੇ ਥੋੜੀ ਜਗ੍ਹਾ ਦੇ ਵਿੱਚ ਤੁਸੀਂ ਇਦਾਂ ਦਾ ਜਿਹੜਾ ਮਸ਼ੀਨ ਲਾ ਕੇ ਆਪਣੇ ਲੱਖਾਂ ਰੁਪਏ ਜਿਹੜੇ ਤੁਸੀਂ ਕਮਾ ਸਕਦੇ ਹੋ। ਤੇ ਆਹ ਜਿਹੜੀ ਮਸ਼ੀਨ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਬਣਾਉਂਦੇ ਨੇ ਕਰਤਾਰ ਹਾਈਡ੍ਰੋਲਿਕ ਇੰਡਸਟਰੀ ਵਾਲੇ ਬਾਈ ਉਹਨੀ ਬਣਾਉਂਦੇ ਨੇ, ਲੁਧਿਆਣੇ ਦੇ ਮੈਨੂਫੈਕਚਰਿੰਗ ਕੰਪਨੀ ਹੈਗੀ ਆ। ਇਹਨਾਂ ਦੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆਪਣਾ ਜਿਹੜਾ ਬਿਜ਼ਨਸ ਤੁਸੀਂ ਅੱਗੇ ਵਧਾ ਸਕਦੇ ਹੋ। ਲਓ ਜੀ, ਇੱਧਰਲੇ ਪਾਸੇ ਆ ਗਏ ਫਿਲਟਰ, ਕੂਲਿੰਗ ਟਾਵਰ ਆ ਗਿਆ, ਡਿਊਲ ਮੀਡੀਆ ਫਿਲਟਰ ਆ ਗਿਆ, RO ਆ ਗਿਆ, ਇੱਕ ਸਿੰਗਲ ਮੈਂਬਰਨ ਦੇ ਵਿੱਚ ਹੈਗਾ। ਦੋਸਤੋ, ਜਿਹੜਾ ਤੁਸੀਂ ਇਹ ਦੇਖ ਸਕਦੇ ਹੋ, ਇਹ ਡਿਊਲ ਮੀਡੀਆ ਮਲਟੀਪੋਰਟ ਵਾਲ ਜਿਹੜਾ ਲੱਗਿਆ ਹੋਇਆ ਤੇ ਫਿਲਟਰ ਹੈਗਾ ਤੇ ਇਹ RO ਹੈਗਾ, RO ਜਿੱਦਾਂ ਆਪਾਂ ਕਹਿ ਸਕਦੇ ਹਾਂ। ਤੇ ਇਹਦੀ ਕੀਮਤ ਜਿਹੜੀ ਹੈਗੀ ਹੈ 80,000 ਹੈ। ਤੇ ਇੱਕ ਸਿੰਗਲ ਮੈਂਬਰਨ ਹੈਗਾ, ਇਹ ਹਾਈਡ੍ਰੋਲਿਕ ਪੰਪ ਹੈਗਾ ਇਹਦਾ, ਜਿਹੜਾ ਫੀਡ ਕਰਦਾ ਪ੍ਰੈਸ਼ਰ ਦੇ ਨਾਲ। ਇਹ ਤੁਸੀਂ ਦੇਖ ਸਕਦੇ ਹੋ, ਨਾਲ ਕੂਲਿੰਗ ਟਾਵਰ ਹੈਗੇ, ਹੀਟ ਐਕਸਚੇਂਜਰ ਵੀ ਬਣਾਉਂਦੀ ਹੈ ਕੰਪਨੀ। ਇਹ ਜਿਹੜਾ ਸਿੰਗਲ ਮੈਂਬਰਨ ਹੈਗਾ, ਇਹ 250 ਲੀਟਰ ਜਿਹੜਾ ਪਰ ਆਵਰਸ ਦੇ ਸਪੀਡ ਨਾਲ ਜਿਹੜਾ ਇਹ ਬਣਾਉਂਦਾ ਹੈਗਾ ਪਾਣੀ। ਤੇ ਇਹਦੇ ਫਲੋ ਮੀਟਰ ਲੱਗੇ ਹੋਏ ਨੇ, ਇਹ ਪ੍ਰੈਸ਼ਰ ਮੀਟਰ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਏ ਹੁੱਕ, ਦਰਵਾਜ਼ੇ, ਕੁੰਡੇ, ਫੈਕਟਰੀਆਂ ਦੇ ਵਿੱਚ ਲੱਗਣ ਵਾਲੇ ਵਾਲ। ਆ ਤੁਸੀਂ ਦੇਖ ਸਕਦੇ ਹੋ ਸਿਸਟਮ, ਵੀਲ ਹੋ ਗਏ ਅਲੱਗ-ਅਲੱਗ ਸਾਈਜ਼ ਦੇ, ਅਲੱਗ-ਅਲੱਗ ਮਟੀਰੀਅਲ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ। ਕਾਫੀ ਇਹ ਹੁੱਕਾਂ ਨੇ ਟਾਈਟ ਕਰਨ ਵਾਸਤੇ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਕੂਲਿੰਗ ਸੁਪਰ ਚਿੱਲਰ ਹੁੰਦੇ ਨੇ, ਉਹਨਾਂ ਵਿੱਚ ਲੱਗਣ ਵਾਸਤੇ ਹੁੰਦੀਆਂ ਨੇ ਇਹ ਸਾਰੀਆਂ, ਦੇਖ ਸਕਦੇ ਹੋ ਤੁਸੀਂ।
ਇਹ ਆ ਗਏ ਲੂਜ਼ਨ ਸਪਰੇਅ, ਫੈਕਟਰੀਆਂ ਦੇ ਵਿੱਚ ਵਰਤਣ ਜਾਣ ਵਾਲੇ। ਇਹ ਸਾਰੇ ਕੰਪੋਨੈਂਟ ਹੈਗੇ ਆ ਸਾਰੇ, ਤੁਸੀਂ ਦੇਖ ਸਕਦੇ ਹੋ। ਜਿੱਥੇ ਜੰਗ ਰਸਟ ਲੱਗੀ ਹੁੰਦੀ ਆ, ਉਸ ਨੂੰ ਬੜੇ ਆਸਾਨੀ ਤਰੀਕੇ ਦੇ ਨਾਲ ਜਿਹੜੇ ਇਹ ਉਤਾਰ ਦਿੰਦੇ ਹੈਗੇ ਨੇ। ਅੱਛਾ।
ਚਿੱਟਾ ਚਿੱਟਾ ਜਿਹਾ ਰੈਜ਼ੀਡਿਊ ਛੱਡ ਦਿੰਦਾ ਨਾ।
ਹਾਂ ਹਾਂ, ਇਹ ਨਹੀਂ ਛੱਡੇਗਾ ਨਾ। ਇਹ ਮਤਲਬ ਪੂਰੀ ਤਰ੍ਹਾਂ ਸਾਫ਼ ਕਰ ਦੇਗਾ, ਇਹਦਾ ਨੁਕਸਾਨ ਨਹੀਂ ਹੈਗਾ ਜਿਹੜਾ ਵੀ ਹੈਗਾ।
ਰਬੜ, ਮੈਟਲ, ਰਬੜ ਤੇ ਮੈਟਲ।
ਉਹਨਾਂ ਵਾਸਤੇ ਵਰਤਿਆ ਜਾ ਸਕਦਾ ਹਨਾ। ਠੀਕ ਹੈ ਜੀ, ਜੇ ਰਸਟ ਵਾਸਤੇ ਤਾਂ ਹੈਗੇ ਹੀ ਨੇ ਹਨਾ।
ਵਾਸਤੇ ਮਲਟੀਪਰਪਸ।
ਅੱਛਾ, ਹਾਂਜੀ, ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿੱਦਾਂ ਵੀ ਬਾਈ ਜੀ ਹੁਣੇ ਬੈਠੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਹੈਗੇ ਆ, ਜਿਸ ਤਰ੍ਹਾਂ ਵੀ ਨਟ ਬੋਲਟ, ਜਿੱਦਾਂ ਮੈਂ ਤੁਹਾਨੂੰ ਦਿਖਾ ਸਕਦਾ ਪਿਛਲੇ ਪਾਸੇ, ਇਹ ਕਿੱਥੇ ਕਿੱਥੇ ਕੰਮ ਆਉਂਦੇ ਹੈਗੇ ਆ। ਇਹ ਫੈਕਟਰੀਆਂ 'ਚ ਵੀ ਕੰਮ ਆਉਂਦੇ ਆ, ਜਿੱਦਾਂ ਇਲੈਕਟ੍ਰੀਕਲ ਕੰਪੋਨੈਂਟ ਹੋ ਗਿਆ। ਆਹ ਦੇਖੋ, ਇਲੈਕਟ੍ਰੀਕਲ ਦੇ ਵਿੱਚ ਹੈਗਾ। ਇਹ ਸਾਰੇ ਸਾਰੇ WD-40 commercial use ਵਿੱਚ ਵਰਤਿਆ ਜਾ ਸਕਦਾ, ਘਰਾਂ ਦੇ ਵਿੱਚ ਵੀ ਵਰਤਿਆ ਜਾ ਸਕਦਾ। ਜਿੱਦਾਂ ਤੁਸੀਂ ਬੈਟਰੀ ਦੇ ਦੇਖ ਸਕਦੇ ਹੋ, 240 ਗ੍ਰਾਮ ਦੀ ਇਹਦੀ ਪੈਕਿੰਗ ਆਉਂਦੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਬੈਰਿੰਗਾਂ ਤੇ, ਇਹ ਗੇਅਰਾਂ ਤੇ ਅਲੱਗ-ਅਲੱਗ ਸਾਈਜ਼ ਦੇ ਹੈਗੇ ਆ ਤੇ ਇਹ ਵਰਤੇ ਜਾਂਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ, ਇਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, WD-40 ਬਹੁਤ ਫੇਮਸ ਹੈਗਾ ਇਹ। ਅਲੱਗ-ਅਲੱਗ ਸਾਈਜ਼ ਦੇ ਜਿਹੜੇ ਪ੍ਰੋਡਕਟ ਨੇ, ਇਹ ਲਿਕੁਇਡ ਦੇ ਫਾਰਮ ਦੇ ਵਿੱਚ ਆਉਂਦਾ ਹੈਗਾ ਸਪਰੇਅ। ਠੀਕ ਹੈ ਜੀ, thank you, ਧੰਨਵਾਦ। ਸਟਾਲ ਅੱਗੇ ਦੇਖਦੇ ਹਾਂ ਜੀ ਆਪਾਂ। ਇਹ ਜਿਹੜੀ ਮਸ਼ੀਨ ਹੈਗੀ ਆ, ਨੋਟ ਗਿਣਨ ਵਾਲੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਅਲੱਗ-ਅਲੱਗ ਵਜਨ ਵਾਲੇ ਕੰਡੇ ਆ ਗਏ, ਵੇਟਰ ਆ ਗਏ। ਇਹ ਜਿੱਦਾਂ ਵੇਟ ਵਾਲਾ ਹੋ ਗਿਆ, ਇਹ ਸਿਸਟਮ ਹੈਗੇ ਨੇ। ਅੱਗੇ ਅੱਗੇ ਤੁਸੀਂ ਦੇਖ ਸਕਦੇ ਹੋ, ਇਹ ਵੇਟ ਹੈਗਾ ਕਮਰਸ਼ੀਅਲ ਯੂਜ਼ ਵਾਸਤੇ, ਇੱਕ ਸੈਂਪਲ ਬਣਾ ਕੇ ਦਿਖਾਇਆ ਹੋਇਆ। ਤੇ ਇਹ ਇਹਦਾ ਡਿਜੀਟਲ ਮੀਟਰ ਦੇ ਵਿੱਚ ਹੈਗਾ, ਕਿੰਨਾ ਉਹਦਾ ਵਜਨ ਸ਼ੋਅ ਕਰਦਾ, ਇਹ ਸਾਰਾ ਇੱਥੇ ਦਿਖ ਜੂਗਾ। ਇਹ ਹੈਂਗਿੰਗ ਵਾਲੇ ਵੇਟ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਦੂਜੇ ਆਪਣੇ ਡਿਜੀਟਲ ਦੇ ਵਿੱਚ ਡਿਸਪਲੇ ਹੋ ਜਾਏਗਾ। ਇਹਦੀ ਕੀਮਤ ਕੀ ਹੈ ਬਾਈ? ਇਹਦੀ ਕੀਮਤ ਕੀ ਹੁੰਦੀ ਹੈ, ਦੱਸਿਓ। ਕਿੰਨੀ ਕਪੈਸਿਟੀ ਤੱਕ ਦਾ ਇਹ ਵਜਨ?
100 ਕਿਲੋ।
100 ਕਿਲੋ।
ਹਾਂਜੀ, 200 ਕਿਲੋ।
ਇਹ 200 ਕਿਲੋ ਹੋ ਗਿਆ।
ਉਹ 1 ਟਨ ਹੋ ਗਿਆ।
ਹੈਂ?
1 ਟਨ ਨੀਚੇ ਵਾਲਾ।
ਹਾਂ, ਇੱਕ ਥੱਲੇ ਵਾਲਾ 1 ਟਨ ਹੋ ਗਿਆ। ਠੀਕ ਹੈ।
ਇਹ ਤਾਂ ਪੋਰਟੇਬਲ 100 kg, 150।
ਹਾਂ, ਬਾਕੀ ਇਹ ਛੋਟੇ ਵਾਲੇ ਆ ਗਏ ਹਨਾ। ਹਾਂ ਹਾਂ, ਇਹ ਡਿਜੀਟਲ ਦੇ ਵਿੱਚ ਦਿਖਾਏਗਾ ਹਨਾ, 50 ਗ੍ਰਾਮ, 100, 20 ਕਿਲੋ, 20 ਕਿਲੋ।
ਹਾਂਜੀ, 10 ਕਿਲੋ, 20 ਕਿਲੋ, 30 ਕਿਲੋ।
ਹਾਂ।
30 kg, 20 ਕਿਲੋ। ਇਹ ABS plastic body ਆ ਜਾਊਗੀ।
ਹਾਂ ਹਾਂ ਹਾਂ, ਇਹ ਪਲਾਸਟਿਕ ਚ ਆ ਗਿਆ ਨਾ।
ਹਾਂਜੀ, ਇਹ 40 kg ਹੋ ਗਿਆ।
ਹਾਂ ਹਾਂ।
ਆਹ ਸਪੋਰਟਿੰਗ ਹੋ ਗਈ ਹੈ ਜੇ।
ਇਹ ਕਿਹੜੇ ਮਟੀਰੀਅਲ ਚ ਹੈ? ਸਟੇਨਲੈਸ?
ਸਟੀਲ, ਹਾਂਜੀ, ਸਟੇਨਲੈਸ।
ਇਹ ਵਾਲਾ?
ਇਹ ਲੋਹੇ ਦੀ, ਮੈਟਲ।
ਇਹ ਲੋਹੇ ਦੀ ਆ ਗਈ ਹੈ ਨਾ। ਤਾਂ ਮਾਲ ਮੂਲ ਜਿਸ ਤਰ੍ਹਾਂ ਵੀ ਆਪਣੀ ਸ਼ਾਪ ਤੇ ਰੱਖ ਸਕਦੇ ਆ ਨਾ।
ਹਾਂਜੀ, ਹਾਂਜੀ।
ਠੀਕ।
ਆਹ ਵਾਲਾ ਜਿਹੜਾ ਮਾਡਲ ਹੈ, ਸਟੇਨਲੈਸ ਸਟੀਲ ਦੇ ਵਿੱਚ ਬਣਿਆ ਹੋਇਆ ਕੰਪਲੀਟ।
ਹਾਂਜੀ।
ਇਹਦੀ ਕੀਮਤ ਜਿਹੜੀ ਆਉਂਦੀ ਹੈ, 1500 ਰੁਪਏ ਤੋਂ ਸਟਾਰਟ ਹੋ ਜਾਂਦਾ।
ਓਕੇ ਜੀ।
ਠੀਕ ਹੈ, ਨੈਕਸਟ ਆ ਜਾਂਦਾ ਹੈ, ਇਹ 2200 ਤੋਂ 2500 ਦੀ ਰੇਂਜ ਦੇ ਵਿੱਚ ਸਟਾਰਟ ਹੋ ਜਾਂਦੇ ਆ।
2200 ਤੋਂ 2500 ਦੇ।
ਹਾਂ, ਇਹਦੇ ਡਿਫਰੈਂਟ ਡਿਫਰੈਂਟ ਮਾਡਲਸ ਨੇ, ਡਿਫਰੈਂਟ ਡਿਫਰੈਂਟ ਕਪੈਸਿਟੀ ਤੇ ਐਕੂਰੇਸੀ ਦੇ ਨਾਲ ਇਹਦਾ ਪ੍ਰਾਈਸ ਥੋੜਾ ਜਿਹਾ ਵੇਰੀ ਕਰਦਾ ਰਹਿੰਦਾ। ਇਹ ਜਿਹੜਾ ਆ ਜਾਂਦਾ ਹੈ, ਇਹ ਆਪਣਾ 3000 ਤੋਂ 3500 ਰੁਪਏ ਦੀ ਤੱਕ ਦੀ ਰੇਂਜ ਦੇ ਵਿੱਚ ਆ ਜਾਂਦਾ।
ਠੀਕ ਬਾਈ ਜੀ, ਜਿੱਦਾਂ ਇਹਦੇ 'ਚ ਕੋਈ ਖਰਾਬੀ ਖਰੂਬੀ ਵੀ ਆ ਜਾਂਦੀ ਹੈ ਜਾਂ ਉਹਦਾ ਕੋਈ?
ਉਹ 1 ਇਅਰ ਵਾਰੰਟੀ ਦੇ ਅੰਦਰ ਕੰਪਲੀਟਲੀ ਕਵਰਡ ਹੁੰਦਾ ਵਿਦਆਊਟ ਐਨੀ ਐਕਸਕਿਊਜ਼।
ਇਹ ਬੈਟਰੀ ਨਾਲ ਆਪਰੇਟਡ ਹੁੰਦਾ ਕਿ ਇਲੈਕਟ੍ਰਿਕ?
ਬੈਟਰੀ ਨਾਲ ਤੇ ਇਲੈਕਟ੍ਰਿਸਿਟੀ ਨਾਲ ਦੋਨੋਂ। 48 ਆਵਰਸ ਦਾ ਬੈਟਰੀ ਬੈਕਅਪ ਵੀ ਆਉਂਦਾ ਇਹਦੇ ਵਿੱਚ।
ਦੋਨਾਂ ਨਾਲ। ਓਕੇ ਜੀ, ਓਕੇ। ਇਹ ਵੱਡੇ ਆ ਗਏ ਜੀ, ਹਨਾ? ਹੁਣ ਦੇਖ ਸਕਦੇ ਹੋ ਤੁਸੀਂ ਦੋਸਤੋ, ਮਸ਼ੀਨ ਬੈਂਚ ਜਿਹੜੀ 1 mm ਤੋਂ ਵੀ ਜਿਹੜੀ ਥੱਲੇ ਹੈਗੀ ਹੈ, ਉਹਨੂੰ ਵੀ ਇਹ ਪਕੜਨ ਦੇ ਵਿੱਚ ਜਾਂ ਕਟਿੰਗ ਕਰਨ ਦੇ ਵਿੱਚ ਇਹਦੀ ਸਮਰੱਥਾ ਹੈਗੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਫਿਨਿਸ਼ਿੰਗ ਹੈਗੀ ਆ, ਬਹੁਤ ਗੁੱਡਵਿਲ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਸਾਈਜ਼ ਦੀਆਂ ਹੈਗੀਆਂ ਨੇ ਬੈਂਚ ਮਸ਼ੀਨਾਂ। ਆਹ ਦੇਖੋ, ਇਹ ਅਲੱਗ ਸਾਈਜ਼ ਦੇ, ਜਿੱਦਾਂ ਵੀ ਤੁਸੀਂ ਇਹਨੂੰ ਐਡਜਸਟ ਕਰਕੇ ਕਿਸੇ ਵੀ ਮਾਡਲ ਦੇ ਵਿੱਚ, ਕਿਸੇ ਵੀ ਫਰੇਮ ਦੇ ਵਿੱਚ ਤੁਸੀਂ ਇਹਨੂੰ ਰੋਕ ਸਕਦੇ ਹੋ, ਫੜ ਸਕਦੇ ਹੋ। ਇਹ ਆ ਗਏ ਦੋਸਤੋ ਗੇਅਰ ਬਾਕਸ ਹੈ, ਫੈਕਟਰੀਆਂ 'ਚ ਡਿਮਾਂਡ ਅਲੱਗ-ਅਲੱਗ ਸਾਈਜ਼ ਦੇ। ਆਹ ਦੇਖੋ, ਕਿੰਨਾ ਯੂਨੀਕ ਜਿਹਾ ਪਿਆਰਾ ਕਲਰ ਹੈਗਾ, ਛੋਟਾ ਜਿਹਾ, ਅਲੱਗ-ਅਲੱਗ ਸਾਈਜ਼ ਦੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਤੇ ਐਲੀਵੇਟਰ ਬੈਲਟਾਂ ਹੈਗੀਆਂ ਨੇ, ਉਹਨਾਂ ਦੇ ਮਟੀਰੀਅਲ ਹੈਗੇ ਨੇ, ਜਿੱਦਾਂ ਇਹ ਐਲੀਵੇਟਰ ਬੈਲਟ ਜਿਹੜੀ ਤਿਆਰ ਹੋ ਜਾਂਦੀ ਹੈ। ਭਾਜੀ ਇਹ ਦੋਸਤੋ, ਇਹ ਜਿਹੜਾ ਤੁਸੀਂ ਡਿਵਾਈਸ ਦੇਖ ਰਹੇ ਹੋ ਨਾ, ਇਹ ਵਾਲਾ ਡਿਵਾਈਸ, ਇਹ 3D dimension ਜਿਹੜੀ ਚੈੱਕ ਕਰ ਸਕਦਾ ਆ। ਹੁਣ ਭਾਜੀ ਉਹਨੇ ਚਲਾ ਕੇ ਦਿਖਾਉਣਗੇ ਆਪਾਂ ਨੂੰ ਕਿਵੇਂ ਇਹ ਕੰਮ ਕਰਦਾ। ਜਿੱਦਾਂ ਤੁਸੀਂ ਇਹ ਬੈਂਪਰ ਲੱਗਿਆ ਹੋਇਆ ਦੇਖ ਸਕਦੇ ਹੋ, 3D drawing ਕਿਵੇਂ ਕਰਦਾ ਹੈਗਾ। ਜਿੱਦਾਂ ਭਾਈ ਨੇ ਸਕੈਨਰ ਚੱਕ ਲਿਆ ਹੱਥ ਦੇ ਵਿੱਚ, ਹੁਣ ਇਹਨੂੰ ਸਕੈਨ ਕਰ ਦੇਗਾ ਉਹ। ਉਹ ਦੇਖੋ, ਫਰੰਟ ਤੋਂ ਸਕੈਨ ਕੀਤਾ ਤੇ ਉਹ ਸਾਰਾ ਕੁਝ ਉੱਥੇ ਬਣ ਜਾ, ਜਿੱਥੇ ਜਿੱਥੇ ਉਹ ਲੇਜ਼ਰ ਜਿਹੜਾ ਉਹ ਲੱਗੀਦਾ ਰਹੇਗਾ, ਕਿਰਨਾਂ ਜਿਹੜੀਆਂ ਕਹਿ ਸਕਦੇ ਆਪਾਂ ਪੰਜਾਬੀ ਦੇ ਵਿੱਚ, ਉੱਥੇ ਹੀ ਉਹ ਬਣਦਾ ਰਹੇਗਾ। ਸਾਹਮਣੇ ਤੁਸੀਂ ਦੇਖੋ, ਉਦਾਂ ਹੀ ਬਣਦਾ ਰਹੇਗਾ ਜਿੱਥੇ ਜਿੱਥੇ ਉਹ ਸਕੈਨ ਹੋਏਗਾ। ਇਹ 3D 4D ਦੇ ਵਿੱਚ ਜਿਹੜੀ ਬਣ ਜਾਏਗੀ ਪੂਰੀ ਡਰਾਇੰਗ। ਆਹ ਦੇਖੋ, ਨਾਲ ਦੀ ਨਾਲ ਬਣ ਵੀ ਰਹੀ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਕਿਆ ਕਮਾਲ ਦੀ ਆਧੁਨਿਕ ਤਰੀਕੇ ਦੀਆਂ ਮਸ਼ੀਨਾਂ ਨੇ, ਤੁਸੀਂ ਦੇਖ ਸਕਦੇ ਹੋ exhibition ludhiana ਦੇ ਵਿੱਚ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੇਖੋ, ਭਾਜੀ ਹੁਣੇ ਕਰ ਰਹੇ ਨੇ, ਇਹਨੂੰ ਪੂਰਾ ਸਕੈਨ ਕਰ ਰਹੇ ਨੇ ਅੱਗਿਓਂ ਪਿੱਛੋਂ, ਤੇ ਉਹ ਸਾਰੀ ਚੀਜ਼ ਜਿਹੜੀ ਉੱਥੇ ਬਣ ਕੇ ਜਿਹੜੀ ਤਿਆਰ ਹੋ ਜੂਗੀ। ਡਿਟੋ ਕਾਪੀ ਵੀ ਇਹ ਜਿਹੜੀ ਬਣ ਜੇਗੀ। ਜਿੱਦਾਂ ਆਪਾਂ ਭਾਜੀ ਕਾਪੀ ਬਣਾਉਣੀ ਹੋਵੇ ਤਾਂ ਸੇਮ ਬਣ ਜੇਗੀ, ਹਨਾ?
ਹਾਂਜੀ, ਡਾਇਮੈਂਸ਼ਨਾਂ ਕੱਢ ਸਕਦੇ ਹਾਂ ਆਪਾਂ।
ਡਿਮੈਂਸ਼ਨਾਂ ਕੱਢ ਸਕਦੇ ਆ ਇਸ ਤਰ੍ਹਾਂ, ਕਿਸੇ ਟੁੱਟ ਗਿਆ ਤਾਂ ਨਵਾਂ ਉਸ ਹਿਸਾਬ ਨਾਲ। ਇਹ ਕਿਹੜੇ ਮਟੀਰੀਅਲ, ਜਿਹੜੇ ਮਰਜ਼ੀ ਮਟੀਰੀਅਲ 'ਚ ਤਿਆਰ ਕਰ ਸਕਦੇ ਜੀ ਬਾਅਦ ਚੋਂ?
ਜੀ।
ਹਨਾ? ਠੀਕ ਹੈ ਜੀ, ਠੀਕ ਆ। ਦੇਖ ਸਕਦੇ ਹੋ ਦੋਸਤੋ, ਆਧੁਨਿਕ ਤਰੀਕੇ ਦੀਆਂ ਜਿਹੜੀਆਂ ਮਸ਼ੀਨਾਂ ਨੇ, ਸਕੈਨਰ ਹੈਗਾ ਇਹ ਦੇਖੋ, ਉਹ ਦੇਖੋ ਪੂਰਾ ਤਿਆਰ ਹੋ ਗਿਆ। ਦੇਖੋ, ਮਾਰਕਾ ਵੀ ਨਾਲ ਦੀ ਨਾਲ ਤਿਆਰ ਹੋ ਗਿਆ, ਦੇਖੋ ਤੁਸੀਂ।
ਹੁਣ ਉਹਨੂੰ ਆਪਾਂ ਤਰੀਕੇ ਦੇ ਨਾਲ ਜਿਹੜਾ ਚੈੱਕ ਵੀ ਕਰ ਸਕਦੇ ਹਾਂ। ਦੇਖੋ, ਮਾਊਸ ਦੇ ਨਾਲ ਭਾਜੀ ਹੁਣ ਹਰ ਤਰੀਕੇ ਦੇ ਨਾਲ ਉਹਨੂੰ ਉਹ ਆਹ ਦੇਖੋ, ਇਹ ਹੈ ਆਧੁਨਿਕ ਤਰੀਕੇ ਦੀਆਂ ਜਿਹੜੀਆਂ ਮਸ਼ੀਨਾਂ ਕਮਰਸ਼ੀਅਲ ਯੂਜ਼ ਵਾਸਤੇ ਹੈਗੀ ਆ ਇਹ। ਤੁਸੀਂ ਦੇਖ ਸਕਦੇ ਹੋ, ਹਰ ਪਾਸੇ ਨੂੰ ਭਾਜੀ ਉਹਨੇ ਜਿਹੜੇ ਉਹਨੂੰ ਘੁਮਾ ਸਕਦੇ ਆ, ਮੂਵ ਕਰ ਸਕਦੇ ਆ। ਕਿੱਥੋਂ ਕੋਈ ਕਮੀ ਪੇਸ਼ੀ ਹੈਗੀ ਆ, ਉਹ ਵਿੱਚੋਂ ਬਾਅਦ ਚੋਂ ਕਲੀਅਰ ਹੋ ਜਾਂਦਾ ਹੈਗਾ, ਤੁਸੀਂ ਦੇਖ ਸਕਦੇ ਹੋ। Thank you, ਧੰਨਵਾਦ ਭਾਜੀ ਜਾਣਕਾਰੀ ਦੇਣ ਵਾਸਤੇ। ਹੁਣ ਜਿਹੜੀ ਡਰਿੰਕਾਂ ਪਾਉਣ ਦੀ ਲੋੜ ਨਹੀਂ, ਸਿਰਫ ਲੇਜ਼ਰ ਦੇ ਨਾਲ ਹੀ ਤੁਸੀਂ ਪ੍ਰੋਡਕਟ ਜਿਹੜਾ ਚੈੱਕ ਕਰ ਸਕਦੇ ਹੋ। ਇਹ ਦੇਖ ਸਕਦੇ ਹੋ ਦੋਸਤੋ, ਟੂਲਸ ਹੈਗੇ, ਚਾਬੀਆਂ ਪਾਨੇ, ਗੋਟੀ ਪਾਨੇ ਆ, ਛੋਟੇ ਤੋਂ ਛੋਟਾ MM ਦੇ ਵਿੱਚ ਵੀ ਜਿਹੜੀ ਕੱਟਣ ਵਾਲੀ ਤੁਸੀਂ ਦੇਖ ਸਕਦੇ ਹੋ, ਉਹ ਟੂਲਸ ਇੱਥੇ ਮਿਲ ਜਾਣਗੇ, ਵੱਡੇ ਗੋਟੀਆਂ ਪਾਨੇ। ਠੀਕ ਹੈ ਜੀ। ਆਹ ਦੇਖੋ, ਅਲੱਗ-ਅਲੱਗ ਸਾਈਜ਼ ਦੇ ਤੁਸੀਂ ਦੇਖ ਸਕਦੇ ਹੋ। ਆ ਵੱਡੇ ਕਮਰਸ਼ੀਅਲ ਯੂਜ਼ ਵਾਸਤੇ ਸਿੰਗਲ ਚਾਬੀਆਂ ਪਾਨੇ, ਪੂਰੀ ਕਿੱਟ ਹੈਗੀ ਹੈ ਇਹਨਾਂ ਕੋਲ, ਬਾਈਆਂ ਕੋਲ। ਹੁਣ ਤੁਹਾਨੂੰ ਦਿਖਾਉਂਦੇ ਆ ਲੇਥ ਮਸ਼ੀਨਾਂ, ਇੰਡਸਟਰੀ ਦੇ ਵਿੱਚ ਯੂਜ਼ ਹੋਣ ਵਾਲੀਆਂ ਲੇਥ ਮਸ਼ੀਨਾਂ ਅਲੱਗ-ਅਲੱਗ ਸਾਈਜ਼ ਦੀਆਂ ਤੁਹਾਨੂੰ ਦਿਖਾਉਂਦੇ ਆ। ਇਹ 4.5 ਫੁੱਟ ਦੀ ਹੈਗੀ ਆ। ਅਲਾਇਸ ਅਪਲਾਈ ਆਇਲ ਪੁਲੀ, ਆਇਲ ਪੁਲੀ ਜਿਹੜੀ ਆਇਲ ਦੇ ਵਿੱਚ ਇਹਦੀ ਹੈਗੀ ਆ ਵਰਕਿੰਗ ਦੇ ਵਿੱਚ। ਗੇਅਰ ਬਾਕਸ ਆ ਜਿਹੜਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। मोटर कितने हार्स पावर की सर इसमें? 180 ਹਾਰਸ ਪਾਵਰ ਦੀ ਮੋਟਰ ਹੈਗੀ ਆ, ਹੈਵੀ ਡਿਊਟੀ ਦੇ ਵਿੱਚ ਹੈ, ਛੋਟਾ ਜਿਹਾ ਸਾਈਜ਼ ਹੈ ਦੇਖੋ। ਤੇ ਇਹਦੀ ਗੱਲ ਕਰੀਏ ਕੀਮਤ ਦੀ, ਸਰ ਕਿੰਨੀ ਕੀਮਤ ਹੈਗੀ ਇਹਦੀ?
1.25।
1,25,000 ਦੀ ਕੀਮਤ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਹ 4.5 ਫੁੱਟ ਦੇ ਵਿੱਚ ਹੈ। ਉਸ ਤੋਂ ਅੱਗੇ ਆ ਜਾਂਦੀ ਹੈ।
ये 6 फीट है।
ਇਹ 6 ਫੁੱਟ ਦੇ ਵਿੱਚ ਆ ਜਾਂਦੀ ਹੈ।
मीडियम ड्यूटी बोलते हैं।
ਮੀਡੀਅਮ ਡਿਊਟੀ ਬੋਲਦੇ ਆ ਇਹਨੂੰ, ਮੀਡੀਅਮ ਡਿਊਟੀ।
मीडियम ड्यूटी बोलते हैं।
ਤੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਜੀ?
ये 2H का मोटर लगता है।
2H का ਮੋਟਰ ਹੈ ਜੀ।
गियर बॉक्स लगता है।
ਗੇਅਰ ਬਾਕਸ, ਹਾਂ, ਇਹਦੇ ਨਾਲ ਹਾਂ, ਗੇਅਰ ਬਾਕਸ ਹੈ।
के लिए।
ਤੇ ਕੀਮਤ ਦੀ ਗੱਲ ਕਰੀਏ?
1 मीटर का काम कर सकते हैं।
1 ਮੀਟਰ ਤੱਕ ਦੀ ਲੈਂਥ ਜੌਬ ਇਹਦੇ 'ਚ ਬੰਨ ਕੇ 1 ਮੀਟਰ ਕਰ ਸਕਦੇ ਹੈਗਾ। ਤੇ ਕੀਮਤ ਕਿਤਨੀ ਹੈ ਸਰ ਇਸਕੀ?
190, 190।
190, 1,90,000 ਦੀ ਕੀਮਤ ਹੈ ਇਹਦੀ। ਤੇ ਦੂਜੀ ਇੱਕ ਵੱਡੀ ਆ ਗਈ ਇਸ ਤੋਂ।
Heavy duty.
ਇਹ 10 ਫੁੱਟ ਦੀ ਹੈਵੀ ਡਿਊਟੀ ਦੇ ਵਿੱਚ ਹੈਗੀ ਆ। ਇਹਦੀ ਜੌਬ ਲੈਂਥ ਕਿੰਨੀ ਹੈ ਜੀ?
इसका 1 मीटर है।
ਇਹ 1 ਮੀਟਰ ਦੀ ਇਹਦੀ ਜੌਬ ਲੈਂਥ ਬੰਨ ਸਕਦੇ ਆ, ਜਿੱਦਾਂ ਆਪਾਂ ਪਾਈਪ ਹੈ।
का सेंटर है।
12 ਇੰਚ ਦਾ ਇਹਦਾ ਸੈਂਟਰ ਆ ਜਾਂਦਾ ਤੇ ਇਹਦਾ ਸਵਿਚ ਹੈ, ਕੱਟ ਆਫ ਸਵਿਚ ਹੋ ਗਿਆ।
3 इंच का मोटर, 3 HP का मोटर।
3 HP ਦਾ ਮੋਟਰ ਆ ਗਿਆ ਇਹਦੇ ਤੇ, ਹੈਵੀ ਡਿਊਟੀ ਦੇ ਵਿੱਚ ਹੈਗੀ ਆ ਇਹ। ਪੂਰਾ ਕਲਰ ਦੇਖੋ, ਸ਼ਾਈਨਿੰਗ ਦੇਖੋ, ਜ਼ਬਰਦਸਤ ਮਸ਼ੀਨ ਹੈਗੀ ਹੈ। ਇਹ ਬਣੀ ਹੋਈ ਗੁਜਰਾਤ ਦੀ ਹੈ। ਤੇ ਨੰਬਰ ਵੀ ਤੁਹਾਨੂੰ ਆਪਾਂ ਡਿਸਪਲੇ ਕਰ ਦਿੰਨੇ ਆ।
ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਓਵਰਹਾਲ ਫਿਨਿਸ਼ਿੰਗ ਬੜੀ ਜ਼ਬਰਦਸਤ ਹੈ ਇਹ ਮਸ਼ੀਨ ਦੀ। ਹਾਂਜੀ, ਇਸ ਸਟਾਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਐਗਰੀਕਲਚਰ ਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ, ਹਾਰਵੈਸਟਰ, ਕੰਬਾਈਨਾਂ ਤੇ ਰੀਪਰ ਬੈਂਡਿੰਗ ਮਸ਼ੀਨਾਂ ਦੇ ਵਿੱਚ ਜਿਹੜੇ ਹੈਵੀ ਡਿਊਟੀ ਬੈਰਿੰਗ ਜਿਹੜੀ ਗੱਲ ਕਰਦੇ ਆ, ਸੁਪਰ ਸੀਡਰ ਦੇ ਵਿੱਚ ਲੱਗੇ ਹੁੰਦੇ ਆ, ਉਹ ਸਾਰੇ ਇੱਥੇ ਦੇਖਣ ਨੂੰ ਮਿਲਦਾ ਦੋਸਤੋ। ਇਹ ਸਾਰੇ ਹੈਗੇ ਸ਼ਾਫਟਾਂ ਹੈਗੀਆਂ ਨੇ, ਬੈਰਿੰਗ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਇਹ ਸੀਲ, ਇਹਨਾਂ ਤੇ ਮਕੈਨੀਕਲ ਸੀਲ ਵੀ ਹੁੰਦੀ ਹੈ ਲੱਗੀ ਹੁੰਦੀ, ਤਾਂ ਜੋ ਗਾਰਾ ਪਾਣੀ ਅੰਦਰ ਨਾ ਜਾ ਸਕੇ। ਇਹ ਤੁਸੀਂ ਇਸ ਜਗ੍ਹਾ ਤੇ ਦੇਖ ਸਕਦੇ ਹੋ, exhibition ਜਿਹੜਾ ਲੁਧਿਆਣੇ ਲੱਗਿਆ ਹੋਇਆ। ਦੇਖੋ ਕਿੱਡੇ ਵੱਡੇ ਵੱਡੇ ਬੈਰਿੰਗ ਜਿਹੜੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਤੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਠੀਕ ਹੈ ਜੀ। ਆਹ ਦੇਖੋ, ਬਰਾਹ ਦੇ ਵਿੱਚ ਸੀਲਾਂ, ਸ਼ਾਫਟਾਂ, ਰਿੰਗ। ਇਹ ਦੇਖੋ ਵੱਡੇ ਰਿੰਗ, ਵੱਡੇ ਬੈਰਿੰਗ, ਸ਼ਾਫਟ, ਗਰੀਸ ਗਨ ਵਾਂਗੂ ਸਾਰਾ ਕੁਝ ਹੈ ਇੱਥੇ। ਜਿੱਦਾਂ ਗੱਲ ਕਰੀਏ ਦੋਸਤੋ, ਇਹ ਮੋਟਰਾਂ ਹੈਗੀਆਂ ਨੇ ਅਲੱਗ-ਅਲੱਗ ਸਾਈਜ਼ ਦੀਆਂ, ਤੇ ਦੂਜੇ ਇਹ ਜਿਹੜੇ ਸਿਸਟਮ ਨੇ, ਹਾਈਡ੍ਰੋਲਿਕ ਸਿਸਟਮ ਨੇ ਹੈਗੇ ਆ। ਇਹ ਕੰਬਾਈਨ ਦੇ ਵਿੱਚ ਉੱਪਰ ਨੂੰ ਉੱਪਰ ਥੱਲੇ ਕਰਨ ਵਾਸਤੇ, ਮੂਵ ਕਰਨ ਵਾਸਤੇ, ਇਹ ਉਹਨਾਂ ਮਸ਼ੀਨਾਂ ਵਿੱਚ ਕੰਮ ਆਉਂਦੇ ਆ ਇਹ, ਜਿੱਥੇ ਹਾਈਡ੍ਰੋਲਿਕ ਦਾ ਜ਼ਿਆਦਾ ਕੰਮ ਹੁੰਦਾ ਹੋਵੇ। ਆਹ ਤੁਸੀਂ ਦੇਖ ਸਕਦੇ ਹੋ ਅੱਗੇ ਵਾਲੇ ਇੰਪਲੀਮੈਂਟ ਜਿਹੜੇ ਲੱਗੇ ਹੋਏ ਨੇ। ਇਹ ਹਾਈਡ੍ਰੋਲਿਕ ਜੈਕ ਆ ਗਿਆ ਦੋਸਤੋ। ਇਹ ਸੀਲਾਂ ਆ ਗਈਆਂ ਵੱਡੀਆਂ ਛੋਟੀਆਂ, ਅਲੱਗ-ਅਲੱਗ ਸਾਈਜ਼ ਦੇ ਰਿੰਗ ਹਨਾ। ਤੇ ਇੱਧਰ ਦੇਖ ਲਓ ਰਿੰਗ, ਸੀਲਾਂ, ਮਕੈਨੀਕਲ ਸੀਲਸ ਜਿਹਨੂੰ ਕਹਿੰਦੇ ਆ ਆਪਾਂ, ਰਿੰਗ ਹੋ ਗਏ ਵੱਡੇ ਸਾਈਜ਼ ਦੇ ਟਰੈਕਟਰ। ਇਹ ਪੁੱਲਰ ਆ ਗਿਆ ਬੈਰਿੰਗ ਬੂਰਿੰਗ ਕੱਢਣ ਵਾਸਤੇ, ਸ਼ਾਫਟਾਂ ਵੱਢਣ ਵਾਸਤੇ। ਹਾਈਡ੍ਰੋਲਿਕ ਹੈ ਪੂਰਾ, ਜ਼ੋਰ ਨਹੀਂ ਲੱਗਦਾ, ਬੜੀ ਸਪਸ਼ਟ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਪੁੱਲਰ ਜਿਹੜਾ ਕੰਮ ਕਰਦਾ ਹੈਗਾ। ਸ਼ਾਫਟਾਂ ਦੇ ਸੱਟ ਸੁੱਟ ਮਾਰਨ ਦੀ ਲੋੜ ਨਹੀਂ, ਇਸ ਤਰ੍ਹਾਂ ਕੋਈ ਬੈਰਿੰਗ ਟੁੱਟ ਜਾਂਦਾ ਜਾਂ ਹੋ ਜਾਂਦਾ, ਆਰਾਮ ਦੇ ਤਰੀਕੇ ਨਾਲ ਇਹ ਈਜੀ ਤਰੀਕੇ ਨਾਲ ਜਿਹੜਾ ਕੱਢ ਦਿੰਦਾ ਹੈਗਾ। ਹੁਣ ਦੇਖੋ ਦੋਸਤੋ, ਬਹੁਤ ਹੀ ਯੂਨੀਕ ਜਿਹੜੀਆਂ ਮਸ਼ੀਨਾਂ ਅੱਗੇ, ਇਹ ਡਿਸਪਲੇ ਹੈਗਾ ਮਸ਼ੀਨ ਦਾ, ਹਾਈਡ੍ਰੋਲਿਕ ਡਿਸਪਲੇ ਦੇਖ ਸਕਦੇ ਹੋ ਤੁਸੀਂ। ਦੋਸਤੋ, ਜਿਹੜੀ ਤੁਸੀਂ ਇਹ ਮਸ਼ੀਨ ਦੇਖ ਸਕਦੇ ਹੋ, ਕਾਫੀ ਹੈਵੀ ਡਿਊਟੀ ਦੇ ਵਿੱਚ HMC machine ਹੈਗੀ ਹੈ। ਆਟੋਮੋਬਾਈਲ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ, ਉਹਨਾਂ ਦੇ ਵਿੱਚ ਇਹ ਕੰਮ ਵਰਤੋਂ ਦੇ ਵਿੱਚ ਆਉਂਦੀ ਹੋਈ ਮਸ਼ੀਨ ਹੈ ਪੂਰੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਪਾਰਟ ਜਿਹੜੇ ਇਹ ਬਣਾਉਂਦੀ ਹੈ ਇਹ ਮਸ਼ੀਨ ਦਾ। ਟਰੈਕਟਰ ਹੋ ਗਿਆ, ਕਾਰਾਂ ਹੋ ਗਈਆਂ ਤੇ ਬਹੁਤ ਸਾਰੀਆਂ ਜਿਹੜੀਆਂ ਮਸ਼ੀਨਾਂ ਨੇ, ਜਿਵੇਂ ਵੀ ਇਹ ਦੇਖੋ, ਕਾਫੀ ਹੈਵੀ ਡਿਊਟੀ ਮਸ਼ੀਨ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਆਟੋ ਮੋਬਾਈਲ ਜਿਹੜੀਆਂ ਕੰਪਨੀਆਂ ਨੇ, ਉਹਨਾਂ ਦੇ ਵਿੱਚ ਇਹ ਕੰਮ ਆਉਣ ਵਾਲੀ ਮਸ਼ੀਨ ਤੁਸੀਂ ਦੇਖ ਸਕਦੇ ਹੋ। ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਬਹੁਤ, ਇੱਧਰ ਵੀ ਦੇਖੋ, ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਦੋਸਤੋ, ਬਹੁਤ ਕਮਾਲ ਦੀਆਂ ਮਸ਼ੀਨਾਂ ਨੇ। ਦੇਖੋ, ਡਿਸਪਲੇ ਦੇ ਵਿੱਚ ਵੀ ਸ਼ੋਅ ਹੁੰਦਾ ਤੇ ਇੱਧਰ ਆਪਣੀ ਜੌਬ ਜਿਹੜੀ ਇੱਥੇ ਰੱਖ ਕੇ ਸਕੈਨ ਕਰਕੇ ਉਸੇ ਹਿਸਾਬ ਦੇ ਨਾਲ ਇਹ ਕਟਿੰਗ ਜਿਹੜੀ ਕਰੂਗੀ, ਜਿੱਦਾਂ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਬਹੁਤ ਕਮਾਲ ਮਸ਼ੀਨਾਂ ਹੈਗੀਆਂ ਨੇ ਐਕਸਪੋ ਦੇ ਵਿੱਚ। ਆਹ ਦੇਖੋ, ਇਹ ਕਟਿੰਗ ਵਾਲੀ ਮਸ਼ੀਨ ਹੈਗੀ ਆ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਸਾਈਜ਼ ਦੀਆਂ, ਅਲੱਗ-ਅਲੱਗ ਸਾਈਜ਼ ਦੀਆਂ ਫਰੇਮ ਜਿਹੜੀ ਕਟਿੰਗ ਕਰਦੀ ਹੈ। ਹੁਣ ਚੱਲਦੇ ਹਾਂ ਆਪਾਂ ਐਗਜ਼ੀਬਿਸ਼ਨ ਹਾਲ ਨੰਬਰ 3। 3 ਦੇ ਵਿੱਚ ਕਿੱਦਾਂ ਦੀਆਂ ਮਸ਼ੀਨਾਂ ਨੇ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੰਦਰ ਕ੍ਰੈਂਟਸ ਵਾਲਿਆਂ ਦੀ ਆ ਗਈ। ਇਹ ਕੀ ਬਣਾਉਂਦੇ ਨੇ, ਇਹਦਾ ਆਪਾਂ ਜਾਣਕਾਰੀ ਲੈ ਲੈਂਦੇ ਹਾਂ ਆਪਾਂ ਇਹਨਾਂ ਤੋਂ। ਲਓ ਜੀ ਦੋਸਤੋ, ਇੱਕ ਜਿਹੜੀ ਆ ਯੂਨੀਕ ਜਿਹੀ ਮਸ਼ੀਨ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਾਂ। ਆਹ ਦੇਖੋ, ਬਾ ਕਮਾਲ ਮਸ਼ੀਨ ਹੈਗੀ ਆ। ਇਹ ਕ੍ਰੇਨ ਹੈਗੀ ਆ, ਤੁਸੀਂ ਦੇਖ ਸਕਦੇ ਹੋ ਫੈਕਟਰੀਆਂ ਦੇ ਵਿੱਚ ਜਿਹੜੀ ਵਰਤੋਂ ਦੇ ਵਿੱਚ ਆਉਂਦੀ ਆ। ਬਹੁਤ ਹੈਵੀ ਜਿਹੜਾ ਮਟੀਰੀਅਲ ਚੱਕਣਾ ਹੁੰਦਾ ਤਾਂ ਇਹ ਮਸ਼ੀਨਾਂ ਚੱਕਦੀਆਂ ਨੇ। ਇਸ ਪੁਆਇੰਟ ਤੇ ਵਾਇਰ ਟਾਈਟ ਹੋ ਜਾਂਦੀ ਹੈ ਤੇ ਉੱਪਰ ਹਾਈਟ ਤੇ ਛੱਤ ਤੇ ਲੱਗਦੀ ਹੈ ਇਹ। ਇਹ ਵੱਡੇ ਗਾਰਡਰਾਂ ਤੇ ਇਹਨੂੰ ਜਿਹੜਾ ਖੜਾਉਣਾ ਪੈਂਦਾ, ਰੱਖਣਾ ਪੈਂਦਾ। ਤੁਹਾਨੂੰ ਮੈਂ ਪੂਰੀ ਇਹਦੀ ਜਾਣਕਾਰੀ ਹੈ ਪੂਰੀ, ਮਤਲਬ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਮਸ਼ੀਨ ਹੈਗੀ ਹੈ। ਜਿੱਦਾਂ ਵੀ ਇੱਥੇ ਮੋਟਰਾਂ ਲੱਗੀਆਂ ਹੋਈਆਂ ਨੇ, ਇਹ ਗੇਅਰ ਬਾਕਸ ਆ ਗਿਆ ਇਹਦਾ, ਠੀਕ ਹੈ ਜੀ। ਤੇ ਏਅਰ ਨਾਲ ਵੀ ਚੱਲਦੀ ਆ ਇਹ ਮੋਟਰਾਂ ਜਿਹੜੀ ਹੈਗੀ ਆ ਕੰਪਨੀ ਇਹ। ਤੋਂ ਗੱਲ ਕਰਦੇ ਆਪਾਂ ਇਹਦੇ ਗੇਅਰ ਬਾਕਸ ਦੀ। ਇਹਦੇ ਚ ਲੱਗਣ ਵਾਲੇ ਗੇਅਰ ਬਾਕਸ ਨੇ, ਆਇਲ ਇਹਨਾਂ ਦੇ ਵਿੱਚ ਪੈਂਦਾ ਹੈਗਾ, ਅਲੱਗ-ਅਲੱਗ ਛੋਟੇ ਤੋਂ ਵੱਡੇ ਹੈਗੇ ਗੇਅਰ ਬਾਕਸ। ਦੋਸਤੋ, ਇਹ ਕਾਰਬਾਈਡ ਟੂਲ ਹੈਗੇ ਆ, ਸਰ ਦੱਸਣਗੇ ਆਪਾਂ ਨੂੰ। CMC, BMC ਜਿਹੜੀਆਂ ਮਸ਼ੀਨਾਂ ਨੇ, ਉਹਨਾਂ ਦੇ ਵਿੱਚ ਕਟਿੰਗ ਵਾਸਤੇ ਜਿਹੜੇ ਵਰਤੇ ਵਾਲੇ ਇੰਪਲੀਮੈਂਟ ਹੁੰਦੇ ਆ, ਉਹਨਾਂ ਨੂੰ ਕਟਿੰਗ ਕਰਨ ਵਾਸਤੇ ਸਾਰੇ ਟੂਲ ਹੈਗੇ ਆ ਇਹ। ਤੁਸੀਂ ਦੇਖ ਸਕਦੇ ਹੋ ਕਾਫੀ ਹੈਵੀ ਜਿਹੜੀਆਂ ਮਸ਼ੀਨਾਂ, ਜਿਹੜੇ ਤਰ੍ਹਾਂ ਦੇ ਮਟੀਰੀਅਲ ਨੂੰ ਕੱਟਣ ਵਾਸਤੇ, ਉਹਨੂੰ ਕੱਟਣ ਵਾਸਤੇ ਇਹ ਜਿਹੜੇ ਟੂਲਸ ਹੈਗੇ ਆ ਕਾਫੀ ਵਧੀਆ ਕੁਆਲਿਟੀ ਦੇ ਵਿੱਚ। ਦੋਸਤੋ, ਇਹ ਵਾਲੀਆਂ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ, ਇਹ ਫਲੋਰ ਕਲੀਨ ਕਰਨ ਵਾਸਤੇ ਤੇ ਜਿੱਦਾਂ ਆਪਣਾ ਜਾਂ ਪੱਥਰ ਰਗੜਾਈ ਕਰਨ ਵਾਸਤੇ ਹੈਗੀਆਂ ਨੇ। ਤੇ ਇਹਦੇ ਵਿੱਚ ਜਿਹੜੀ ਮੋਟਰ ਲੱਗੀ ਆ 2.5 HP ਦੀ ਤੇ ਵਰਕਿੰਗ ਵਿਡਥ ਜਿਹੜੀ 430। ਇਹ ਜਿਹੜਾ ਟੈਂਕ ਹੈਗਾ, ਇਹਦੇ ਵਿੱਚ ਪਾਣੀ ਪੈ ਜਾਂਦਾ, ਸਰਫ ਪੈ ਜਾਂਦਾ। ਅਗਰ ਤੁਸੀਂ ਇਹਦੇ ਵੱਡੇ ਗਲੀਚੇ ਜਾਂ ਮੈਟ ਧੋਣੇ ਆ, ਉਹ ਵੀ ਬੜੇ ਆਰਾਮ ਦੇ ਤਰੀਕੇ ਨਾਲ ਇਹ ਧੋਏਗੀ। ਇੱਥੋਂ ਇਹ ਕਲਚ ਟੈਪ ਤੋਂ ਆਪਰੇਟ ਹੋਏਗੀ ਤੇ ਇਹਦੇ 'ਚ ਮੋਟਰ ਲੱਗੀ ਹੋਈ ਹੈ, ਸਿੰਗਲ ਫੇਸ ਮੋਟਰ ਹੈਗੀ ਹੈ ਜਿਹੜੀ ਇਹਦੇ 'ਚ ਲੱਗੀ ਹੋਈ ਹੈ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਤੇ ਦੂਜਾ ਇਹਦੇ ਵੀ ਥੱਲੇ ਜਿਹੜਾ ਵਰਤਿਆ ਜਾਣ ਵਾਲਾ, ਇਹ ਜਿਹੜਾ ਇਹਦੇ 'ਚ ਥੱਲੇ ਲੱਗਦਾ ਹੈਗਾ ਬ੍ਰਸ਼, ਇਹ ਪਲਾਸਟਿਕ ਦੇ ਵਿੱਚ ਹੈਗਾ। ਫਿਨਿਸ਼ਿੰਗ ਕਰਨ ਵਾਸਤੇ, ਜਿਸ ਤਰ੍ਹਾਂ ਮੈਟ ਫਿਨਿਸ਼ਿੰਗ ਕਰਨੀ ਹੈ ਜਾਂ ਫਲੋਰ ਸਾਫ਼ ਕਰਨਾ ਹੈ। ਇਹ ਹੈਗਾ ਤਾਰਾਂ ਦੇ ਵਿੱਚ, ਇਹ ਵੀ ਫਲੋਰ ਨੂੰ ਸਾਫ਼ ਕਰਨ ਵਾਸਤੇ ਜਾਂ ਕੋਈ ਹੈ ਨਾ, ਹਾਂ, ਇੰਡਸਟਰੀਅਲ ਯੂਜ਼ ਵਾਸਤੇ ਇਹ ਹੈਗਾ। ਹਾਂ, ਗਰੀਸ ਤੇ ਆਇਲ ਨੂੰ ਸਾਫ਼ ਕਰੇਗਾ। ਇਹ ਵਾਲਾ ਜੀ ਥੱਲੇ ਵਾਲਾ, ਇਹ ਰਗੜਾਈ ਵਾਲਾ ਹੈਗਾ। ਇੱਥੇ ਉਹ ਲੱਗ ਜਾਣਗੇ ਹਨਾ। ਹਾਂ, ਇੱਥੇ ਪੱਟੀਆਂ ਦਾ, ਇਹ ਰਗੜਾਈ ਵਾਸਤੇ ਹੈਗਾ। ਠੀਕ ਹੈ ਜੀ। ਤੇ ਜੇ ਇਹਦੀ ਗੱਲ ਕਰੀਏ ਕੀਮਤ ਦੀ, ਕੀਮਤ ਇਹਦੀ 25,000 ਰੁਪਏ ਕੀਮਤ ਹੈਗੀ ਆ। ਤੇ ਬਣੀ ਹੋਈ ਕਿੱਥੇ ਦੀ ਆ?
ਪਲੱਸ ਟੈਕਸ ਵੀ ਲੱਗਦਾ, ਜਿਹੜਾ ਮਤਲਬ ਕੁੱਲ ਮਿਲਾ ਕੇ 29,000 ਰੁਪਏ ਦੀ ਬਣ ਜਾਂਦੀ ਹੈ ਇਹ ਮਸ਼ੀਨ। ਤੇ ਇਹ ਜਿਹੜੀ ਦਿੱਲੀ ਦੀ ਬਣੀ ਹੋਈ ਆ, ਦਿੱਲੀ ਬਣੀ ਹੋਈ ਆ, ਠੀਕ ਹੈ ਜੀ। ਤੇ ਕੰਟੈਕਟ ਨੰਬਰ ਆਪਾਂ ਤੁਹਾਨੂੰ ਇਹਦਾ ਪਾ ਦਿੰਨੇ ਆ, ਉਹ ਤੁਸੀਂ ਦੇਖ ਲਿਓ।